ਭਾਰਤ ਬੰਦ ਦੀ ਕਾਲ ਨੂੰ ਲੈ ਕੇ Jalandhar ਵਿੱਚ ਪੁਲਿਸ ਜਿਹੜੀ ਹੈ ਕਿ ਉਹ ਸਵੇਰ ਤੋਂ ਤੈਨਾਤ ਹੋ ਚੁੱਕੀ ਹੈ। ਇਸ ਵਕਤ ਮੈਂ ਜਿਹੜੀ ਜਗ੍ਹਾ ਤੇ ਖੜਾ, ਭਗਵਾਨ ਸ਼੍ਰੀ ਵਾਲਮੀਕੀ ਚੌਂਕ ਦੇ ਵਿੱਚ ਰੈਣਕ ਬਾਜ਼ਾਰ ਤੁਸੀਂ ਦੇਖ ਪਾ ਰਹੇ ਹੋ। ਹਾਲਾਂਕਿ ਸਵੇਰ ਦਾ ਜ਼ਰੂਰ ਸਮਾਂ ਹੈ, ਆਮ ਦਿਨਾਂ ਦੇ ਵਿੱਚ ਦੁਕਾਨਾਂ ਜ਼ਰੂਰ ਇਸ ਵਕਤ ਖੁੱਲਦੀਆਂ ਨੇ, ਪਰ ਅੱਜ ਬਾਜ਼ਾਰ ਬੰਦ ਹੈ। ਹਾਲਾਂਕਿ ਭਾਈਚਾਰੇ ਵੱਲੋਂ ਜਿਹੜੀ ਇਹ ਗੱਲ ਕੱਲ ਆਖੀ ਗਈ ਸੀਗੀ ਕਿ ਦੁਕਾਨਾਂ ਤੇ ਜਾ ਕੇ ਕਿ ਕਿਸੇ ਵੀ ਤਰੀਕੇ ਦੇ ਨਾਲ ਦੁਕਾਨਾਂ ਬੰਦ ਨਾ ਕੀਤੀਆਂ ਜਾਣ, ਕਿਉਂਕਿ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ, ਵਪਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਅਸਮੰਜਸ ਦਾ ਜ਼ਰੂਰ ਮਾਹੌਲ ਬਣਿਆ ਹੋਇਆ ਹੈ ਕਿ ਦੁਕਾਨਾਂ ਖੁੱਲਣਗੀਆਂ ਜਾਂ ਨਹੀਂ ਖੁੱਲਣਗੀਆਂ। ਹਾਲਾਂਕਿ ਐਸੋਸੀਏਸ਼ਨ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਸਮਰਥਨ ਨਾ ਦੇਣ ਦੀ ਜਿਹੜੀ ਹੈ ਕਿ ਉਹ ਗੱਲ ਆਖੀ ਗਈ ਹੈ, ਪਰ ਦੂਸਰੇ ਪਾਸੇ ਦੀ ਜੇ ਤਸਵੀਰ ਦਿਖਾਵਾਂ ਤੇ ਪੁਲਿਸ ਦੀ ਸਵੇਰ ਤੋਂ ਹੀ ਜਿਹੜੀ ਹੈ ਕਿ ਉਹ ਤੈਨਾਤੀ ਹੋਈ ਹੈ। Jalandhar ਦੇ ਵਿੱਚ ਇਸ ਵਕਤ ਭਗਵਾਨ ਸ਼੍ਰੀ ਵਾਲਮੀਕੀ ਚੌਂਕ ਦੇ ਵਿੱਚ ਖੜੇ ਹੋਏ ਆ ਤੇ ਨਾਲ ਹੀ ਅੱਗੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਜਿਹੜੀ ਪੁਲਿਸ ਦੀ ਤੈਨਾਤੀ ਬਹੁਤ ਹੈ। ਅੱਗੇ ਬੂਟਾ ਮੰਡੀ ਦਾ ਜਿਹੜਾ ਰੂਟ ਹੈ, ਏਰੀਆ, ਉੱਥੇ ਵੀ ਪੁਲਿਸ ਤੈਨਾਤ ਹੋਈ ਹੈ। ਐਸਐਚਓ ਸਾਹਿਬ ਵੀ ਇੱਥੇ ਮੌਕੇ ਤੇ ਨੇ, ਥਾਣਾ ਚਾਰ ਦੀ ਪੁਲਿਸ ਇੱਥੇ ਤੈਨਾਤੀ ਕੀਤੀ ਗਈ ਹੈ। ਐਸਐਚਓ ਸਾਹਿਬ, ਤਿਆਰੀ ਕਿਸ ਤਰੀਕੇ ਦੇ ਨਾਲ ਹੈ? ਕਾਲ ਦੀ ਕੋਈ ਜਥੇਬੰਦੀਆਂ ਨਾਲ ਗੱਲ ਹੋਈ ਹੈ, ਕੋਈ ਰੂਟ ਵਗੈਰਾ ਇਹਦਾ ਡਿਵਰਸ਼ਨ ਦੀ ਜਾਂ ਕਿਤੇ ਬੈਠ ਕੇ ਧਰਨਾ ਲਗਾਉਣਾ ਹੋਵੇ?
ਨਹੀਂ ਜੀ, ਅਜੇ ਤੱਕ ਕੋਈ ਸਾਡੇ ਕੋਲ ਗੱਲਬਾਤ ਚੱਲਦੀ ਪਈ ਸੀ ਅਫਸਰ ਦੀ, ਪਰ ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਨੇ ਕੋਈ ਧਰਨਾ ਲਗਾਉਣਾ ਹੋਵੇ।
ਪੁਲਿਸ ਦੀ ਤੈਨਾਤੀ ਕੀਤੀ, ਨਫਰੀ ਵੀ ਵਧਾਈ ਗਈ ਹੈ, ਇਹ ਸਿਰਫ ਤੇ ਸਿਰਫ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕਈਆਂ ਲੋਕਾਂ ਨੂੰ ਦਿੱਕਤ, ਉਹਦੇ ਕਰਕੇ ਹੈ?
ਬਿਲਕੁਲ ਜੀ, ਬਿਲਕੁਲ। ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਫੋਰਸ ਲਗਾਈ, ਲੇਡੀ ਫੋਰਸ ਹੈ, ਹੋਰ ਜੈਂਟਸ ਫੋਰਸ ਹੈ, ਮੈਕਸਿਮਮ ਫੋਰਸ ਹੈ ਆਪਣੀ ਹਰ ਚੌਂਕ 'ਚ ਤੈਨਾਤ ਕੀਤੀ ਹੈ।
ਜੀ। ਹੂੰ। ਮੈਂ ਹੋਰ ਵੀ ਜਾਣਕਾਰੀ ਲੈਣੀ ਚਾਹਾਂਗਾ, ਕਿਸੇ ਤਰੀਕੇ ਨਾਲ ਕੋਈ ਡਿਵਰਸ਼ਨ, ਕੋਈ ਧਰਨੇ ਨੂੰ ਲੈ ਕੇ ਕਿਤੇ ਰਾਹ ਬੰਦ ਕਰਨ ਦੀ ਕੋਈ ਹੈਗੀ ਸੂਚਨਾ ਇਸ ਤਰੀਕੇ ਦੀ? ਕਿਉਂਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਅਸਮੰਜਸ ਦਾ ਜ਼ਰੂਰ ਮਾਹੌਲ ਬਣਿਆ ਹੋਇਆ।
ਨਹੀਂ, ਅਜੇ ਤੱਕ ਕੋਈ ਸੂਚਨਾ ਨਹੀਂ ਹੈ ਸਾਡੇ ਕੋਲ ਉਹਨਾਂ ਨੇ ਕੋਈ ਅਹ, ਦੇਣਾ ਧਰਨਾ ਵਗੈਰਾ, ਪਰ ਜੇ ਧਰਨਾ ਵਗੈਰਾ ਦਿੱਤਾ ਵੀ ਤੇ ਉਹਨੂੰ ਅਸੀਂ ਰੂਟ ਡਿਵਰਟ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ ਉਹਨਾਂ ਨੂੰ।
ਰਸਤੇ ਤਾਂ ਨਹੀਂ ਜਾਮ ਹੋਣ ਦਿਓਗੇ ਕਿਸੇ ਤਰੀਕੇ ਦੇ ਨਾਲ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਕੋਈ ਰਸਤਾ ਜਾਮ ਨਹੀਂ ਹੋਊਗਾ ਇੱਥੇ।
ਠੀਕ ਹੈ ਜੀ, ਸ਼ੁਕਰੀਆ ਜੀ। ਐਸਐਚਓ ਸਾਹਿਬ ਨੇ ਗੱਲ ਆਖੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਜਿਹੜਾ ਹੈ ਕਿ ਉਹ ਰੂਟ ਜਿਹੜਾ ਜਾਮ ਨਹੀਂ ਕੀਤਾ ਜਾਣ ਦਿੱਤਾ ਜਾਏਗਾ, ਨਾ ਹੀ ਪੁਲਿਸ ਵੱਲੋਂ ਜਿਹੜਾ ਹੈ ਕਿ ਹਾਲੇ ਫੌਰੀ ਤੌਰ ਤੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਡਿਵਰਸ਼ਨ ਦਿੱਤੀ ਗਈ ਹੈ। ਨਾਕਾਬੰਦੀ ਜ਼ਰੂਰ ਕੀਤੀ ਗਈ ਹੈ, ਪੁਲਿਸ ਦੀ ਜਿਹੜੀ ਹੈ ਨਫਰੀ ਉਹ ਵਧਾਈ ਗਈ ਹੈ, ਤੈਨਾਤੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਜਿਹੜੀ ਉਹ ਤੈਨਾਤੀ ਹੈ, ਪਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪਬਲਿਕ ਟਰਾਂਸਪੋਰਟੇਸ਼ਨ ਹੈ ਉਹ ਆਰਾਮ ਨਾਲ ਤਰੀਕੇ ਦੇ ਨਾਲ ਰੋਜ਼ਾਨਾ ਦੀ ਤਰ੍ਹਾਂ ਜਿਹੜੀ ਹੈ ਕਿ ਉਹ ਚੱਲ ਰਹੀ ਹੈ। ਹਾਲਾਂਕਿ ਸਰਕਾਰੀ ਬੱਸਾਂ ਵੀ ਚੱਲਦੀਆਂ ਪਈਆਂ ਨੇ। Jalandhar ਦੇ ਕੁਝ ਅਜਿਹੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਉਹ ਛੁੱਟੀ ਕੀਤੀ ਗਈ ਹੈ। ਕੱਲ ਮੋਬਾਈਲਸ ਤੇ ਜ਼ਰੂਰ ਮੈਸੇਜ ਆਏ ਨੇ, ਕੁਝ ਸਕੂਲਾਂ ਦੇ ਵਿੱਚ ਆਨਲਾਈਨ ਸਕੇਡਿਊਲ ਕੀਤਾ ਗਿਆ ਵਾ। ਕਾਰਨ ਉਹਦਾ ਇਹੀ ਹੈ, ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕਾਲ ਹੈ ਬੰਦ ਹੈ, ਉਹਦਾ ਕੀ ਸਮਰਥਨ ਆ ਰਿਹਾ ਵਾ ਜਾਂ ਕੀ ਉਹਦੇ ਰੁਝਾਨ ਹੋ ਸਕਦੇ ਨੇ, ਕਿਹੜੀਆਂ-ਕਿਹੜੀਆਂ ਸੰਸਥਾਵਾਂ ਸਰਵਿਸਿਜ਼ ਬੰਦ ਨੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਗੱਲ ਨਹੀਂ ਆਖੀ ਗਈ। ਤੇ ਦੂਸਰੇ ਪਾਸੇ ਜਿਹੜੀ ਅਫਸਰਾਂ ਦੇ ਨਾਲ ਗੱਲ ਹੋਈ ਹੈ, ਉਹਨਾਂ ਨੇ ਇਹ ਵੀ ਗੱਲ ਨਾਲ ਜ਼ਰੂਰ ਆਖੀ ਹੈ, ਤਾਂ ਕਰਕੇ ਅਸੀਂ ਐਡਵਾਈਜ਼ਰੀ ਜਾਰੀ ਕਰਾਂਗੇ ਜੇ ਕਿਸੇ ਤਰੀਕੇ ਦੇ ਨਾਲ ਸਾਨੂੰ ਲੱਗੇ ਕਿ ਕਾਲ ਹੈ। ਆਮ ਦਿਨਾਂ ਦੇ ਤਰੀਕੇ ਦੇ ਨਾਲ ਜਿਹੜਾ ਕਿ ਸਾਰੇ ਕੰਮ ਹੋਣਗੇ, ਪਰ ਪੁਲਿਸ ਨੇ ਤੈਨਾਤੀ ਜਿਹੜੀ ਜ਼ਰੂਰ ਕੀਤੀ ਹੋਈ ਹੈ। ਇਸ ਵਕਤ ਦੀ ਜਿਹੜੀ ਤਸਵੀਰ ਸਾਂਝੀ ਕੀਤੀ ਹੈ ਉਹ Jalandhar ਦੇ ਭਗਵਾਨ ਵਾਲਮੀਕੀ ਚੌਂਕ ਤੋਂ ਕੀਤੀ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।